ਹੈਲੋ ਫਰੈਂਡਸ, ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਕੈਨੇਡਾ ਦਾ ਵੈਦਰ, ਜੋ ਕਿ ਟਾਈਮ ਟੂ ਟਾਈਮ ਚੇਂਜ ਹੁੰਦਾ ਰਹਿੰਦਾ। ਕਦੇ ਕਈ ਵਾਰ ਇੱਥੇ ਮੀਂਹ ਪੈਣ ਲੱਗ ਜਾਂਦਾ, ਕਈ ਵਾਰ ਧੁੱਪ ਨਿਕਲ ਆਉਂਦੀ ਆ। ਜਿਵੇਂ ਕਿ ਹੁਣ ਆਪਣੀ ਇੰਡੀਆ 'ਚ ਗਰਮੀ ਦਾ ਮੌਸਮ ਚੱਲ ਰਿਹਾ, ਬਟ ਇੱਥੇ ਵੀ ਗਰਮੀ ਦਾ ਮੌਸਮ ਚੱਲ ਰਿਹਾ, ਬਟ ਇੱਥੇ ਮੀਂਹ ਜ਼ਿਆਦਾ ਪੈਂਦੇ ਨੇ ਜਸਟ because of greenery. ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਜ਼ਿਆਦਾ ਗਰੀਨਰੀ ਆ, ਹਰ ਇੱਕ ਘਰ ਦੇ ਅੱਗੇ ਦਰਖਤ ਲੱਗੇ ਹੋਏ ਨੇ ਐਂਡ ਬਹੁਤ ਜ਼ਿਆਦਾ ਗਰੀਨਰੀ ਆ। ਉਹ ਤੁਸੀਂ ਦੂਰ ਤੱਕ ਦੇਖ ਸਕਦੇ ਹੋ। ਇਹ ਗਰੀਨਰੀ ਕਰਕੇ ਇੱਥੇ ਮੀਂਹ ਜ਼ਿਆਦਾ ਪੈਂਦੇ ਰਹਿੰਦੇ ਨੇ। ਬਟ ਹੁਣ ਦੇਖੋ ਤੁਸੀਂ ਕਿੰਨੇ ਬੱਦਲ ਛਾਏ ਹੋਏ ਨੇ, ਜਿਸ ਕਰਕੇ ਇੱਥੇ ਮੀਂਹ ਪੈਂਦੇ ਰਹਿੰਦੇ ਨੇ। ਐਂਡ ਥੋੜ੍ਹੇ ਟਾਈਮ ਪਹਿਲਾਂ ਹੀ ਮੀਂਹ ਪੈ ਕੇ ਹਟਿਆ। ਤੁਸੀਂ ਫਰਸ਼ ਵੀ ਦੇਖ ਸਕਦੇ ਹੋ, ਸੜਕ ਕਿਵੇਂ ਗਿੱਲੀ ਹੋਈ ਪਈ ਆ। Look at guys. But ਇੱਥੇ ਧੁੱਪ ਆ ਗਈ ਜਿਹੜੀ, ਜਦੋਂ ਧੁੱਪ ਨਿਕਲਦੀ ਆ ਉਹ ਇੰਨੀ ਕੁ ਜ਼ਿਆਦਾ ਮਤਲਬ ਡੇਂਜਰਸ ਕਹਿ ਸਕਦੇ ਹਾਂ ਆਪਾਂ, ਮਤਲਬ ਸਕਿਨ 'ਤੇ ਇਫੈਕਟ ਕਰਦੀ ਹੈਗੀ, because ਬਲੈਕਨੈਸ ਹੋ ਜਾਂਦੀ ਹੈਗੀ, ਕਿਉਂਕਿ ਬਹੁਤ ਜ਼ਿਆਦਾ ਹੁੰਦੀ ਹੈਗੀ। ਜਿਵੇਂ ਕਿ ਲਾਸਟ ਕੱਲ੍ਹ ਬਹੁਤ ਜ਼ਿਆਦਾ ਟੈਂਪਰੇਚਰ ਸੀਗਾ ਇੱਥੇ, ਜਿਸ ਦੇ ਕਰਕੇ ਬਹੁਤ ਗਰਮੀ ਸੀਗੀ। ਬਟ ਅੱਜ ਤੁਸੀਂ ਮੌਸਮ ਦੇਖ ਸਕਦੇ ਹੋ, ਪੂਰੇ ਬੱਦਲ ਛਾਏ ਹੋਏ ਨੇ। ਬਟ ਕੈਨੇਡਾ ਦੀ ਇੱਕ ਸਭ ਤੋਂ ਘੈਂਟ ਚੀਜ਼ ਇਹ ਹੈਗੀ ਵੀ ਜਿਵੇਂ ਹੁਣ ਇੱਥੇ ਬੱਦਲ ਛਾਏ ਹੋਏ ਨੇ, ਐ ਨਹੀਂ ਪਤਾ ਮੈਂ ਤੁਰੀ ਜਾ ਰਹੀ ਹੋਵਾਂ ਉੱਥੇ ਤੇ ਧੁੱਪ ਨਿਕਲ ਆਵੇ। ਇਹ ਕੈਨੇਡਾ ਦਾ ਮੌਸਮ ਆ ਜੋ day to day, time to time change ਹੁੰਦਾ ਰਹਿੰਦਾ ਗਾ, because ਕਈ ਵਾਰ ਮੀਂਹ ਇੱਦਾਂ ਟਾਈਮ 'ਤੇ ਪੈਂਦਾ ਜਦੋਂ ਆਪਾਂ ਇਮੈਜਿਨ ਵੀ ਨਹੀਂ ਕੀਤਾ ਹੁੰਦਾ। ਅਤੇ ਇਹ ਕੈਨੇਡਾ ਦਾ ਮੌਸਮ ਆ ਅਤੇ ਅਸੀਂ ਤੁਹਾਡੇ ਨਾਲ ਹੋਰ ਵੀ ਤਰ੍ਹਾਂ ਦੀਆਂ ਚੀਜ਼ਾਂ ਸ਼ੇਅਰ ਕਰਦੇ ਰਵਾਂਗੇ ਐਂਡ ਮੌਸਮ ਬਾਰੇ ਦੱਸਦੇ ਰਵਾਂਗੇ ਜਿਵੇਂ ਜਿਵੇਂ ਸਾਡੇ ਕੋਲ ਅਪਡੇਟ ਆਉਂਦੀ ਰਹੂਗੀ। ਫਿਲਹਾਲ ਤੁਸੀਂ ਇੱਥੇ ਗਰੀਨਰੀ ਦੇਖ ਸਕਦੇ ਹੋ, ਜਿਸ ਦੇ ਕਰਕੇ ਮੌਸਮ ਬਹੁਤ ਘੈਂਟ ਲੱਗ ਰਿਹਾ ਹੈ ਐਂਡ ਠੰਡਾ ਠੰਡਾ ਮੌਸਮ ਆ, ਬਟ ਕੁਝ ਨਹੀਂ ਕਹਿ ਸਕਦੇ, 2 ਘੰਟੇ ਨੂੰ ਇੱਥੇ ਪੂਰੀ ਗਰਮੀ ਪੈ ਰਹੀ ਹੋਵੇ। Thank you guys, enjoy this things.